ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਗੱਭਣ, ਦੋ ਤਾਜ਼ੇ ਸੂਈਆਂ ਵੀਆਂ, ਮਗਰ ਬੱਚੇ ਜਿਨ੍ਹਾਂ ਦੇ ਫੀਮੇਲ ਕਾਫ ਬੱਚੀਆਂ ਹੈਗੀਆਂ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਵੀਰੇ।
ਤੇ ਮੋਬਾਈਲ ਨੰਬਰ ਆਪਣਾ ਜੀ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਹਾਂਜੀ
ਅੱਜ ਆਪਾਂ ਦਿਖਾਵਾਂਗੇ ਤਿੰਨ ਵਹਿੜਾਂ ਹਨਾ, ਤਿੰਨੇ ਦੋ ਗਾ ਦੋ ਸੂਈਆਂ ਵੀ, ਇੱਕ ਗੱਭਣਾ ਹਨਾ।
ਹਾਂਜੀ ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਵੀਰੇ ਆਪਾਂ ਬੱਚੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂ ਰਹੀ ਆ?
ਵੀਰੇ, ਮੇਰੇ ਘਰ ਦੀ ਬੱਚੀ ਆ, ਪਹਿਲਾ ਸੂਆ, ਦੋਂਦੀ ਲਾ ਲੈਣ, ਖੀਰੀ ਲਾ ਲੈਣ, ਦੋਂਦ ਦੇ ਚੱਕਦੀ ਆ ਬੱਚੀ ਇਹ।
ਪਹਿਲਾ ਸੂਆ, ਠੀਕ ਹੈ। ਠੀਕ ਹੈ, ਦੋ ਕੇ ਦੰਦ ਬੱਚੀ ਅਜੇ ਚੱਕਦੀ ਪਈ ਆ।
ਹਾਂ, ਤੇ ਬਾਕੀ ਬਾਈ ਵੱਡੀ ਬਹੁਤ ਆ, ਮੇਰੀ ਆਪਦੀ ਗਾਂ ਦੀ ਤੇ ਤਰਵੰਜਾ ਕਿਲੋ ਦੁੱਧ ਆ ਇਹਦੀ ਮਾਂ ਦਾ।
ਠੀਕ ਹੈ, ਤਰਵੰਜਾ ਕਿਲੋ ਦੀ ਮਾਂ ਦੇ ਦੁੱਧ ਸੀ, ਇਹਦੇ ਬਾਅਦ ਬੱਚੀ ਪਾਲ ਲਈ ਸੀ ਘਰੇ ਹਨਾ।
ਬੱਚੀ ਪਾਲੀ ਆਪਣੇ ਕੋਲ ਬੱਚੀਆਂ ਵੀਰੇ, ਦੇਖਾ ਵੀਰੇ ਕਿੱਡੀ ਆ, ਮੂੰਹ ਤੋਂ ਬਰੀਡ ਬਹੁਤ ਜ਼ਿਆਦੀ ਇਨੋਵੇਸ਼ਨ ਦੀ ਆਪ ਆ, ਆਪ ਵੀ ਸੈਕਸਲ ਸੀਮਨ ਦੀ ਆ, ਇਹਦੇ ਲੱਗਾ ਵੀ ਸੈਕਸਲ ਸੀਮਨ ਹੋਇਆ।
ਇਨੋਵੇਸ਼ਨ ਦੀ ਆ ਗਈ ਆਪ। ਠੀਕ ਹੈ, ਕਿਹੜਾ ਲੱਗਿਆ ਹੋਇਆ ਹੁਣ?
ਚਾਲੀ ਚਾਰ ਸੌ ਤੇਤੀ।
ਚਾਲੀ ਚਾਰ ਸੌ ਤੇਤੀ।
ਹਾਂਜੀ
ਕਹਿਣ ਦਾ ਭਾਵ ਆਪਾਂ ਗੈਸ ਜਾਂ ਲਾਈਏ ਵੀ ਦੁੱਧ ਕਿੰਨਾ ਕੁ ਪਾ ਸਕਦੀ ਹੈ?
ਬਾਈ, ਚਾਲੀ ਕਿਲੋ ਪਾਊ, ਹਜੇ ਪੁੜਾ ਇੱਕ ਨਹੀਂ ਵੀਰੇ ਤੋੜਿਆ, ਦੇਖ ਲਾ ਤਿਆਰ ਕਿੰਨੀ ਆ।
ਠੀਕ ਹੈ ਵੀ ਚਾਲੀ ਕਿਲੋ। ਠੀਕ ਹੈ, ਦਿਨ ਲਗਭਗ ਪੰਜ ਸੱਤ ਕੱਢ ਜੂਗੀ ਹਜੇ।
ਹਾਂ, ਸੂਪ ਭਾਵੇਂ ਇੱਕ ਦਿਨ ਹੀ, ਇਹਨਾਂ ਦਾ ਕਿਹੜਾ ਪਤਾ ਲੱਗਦਾ, ਪਰ ਹਜੇ ਪੁੜੇ ਦੇ ਹਿਸਾਬ ਨਾਲ ਤਾਂ ਬਾਈ ਸੁਣਦੀ ਨਹੀਂ।
ਠੀਕ ਹੈ, ਤੋਰੇ ਵਾਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਤੋਰਾ ਵਗੈਰਾ ਬੈਠਦਾ ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਇਨੋਵੇਸ਼ਨ ਦੀ ਵੀਰੇ ਆਪ ਆ ਗਈ ਤੇ ਅੱਗੇ ਲੱਗਿਆ ਚਾਲੀ ਚਾਰ ਬੱਤੀ ਹਨਾ, ਚਾਲੀ ਚਾਰ ਸੌ ਤੇਤੀ।
ਚਾਲੀ ਚਾਰ ਸੌ ਤੇਤੀ। ਹਾਂਜੀ
ਤੇ ਦੁੱਧ ਦਾ ਆਪਾਂ ਹਾਈਐਸਟ ਰਿਕਾਰਡ ਮੰਨ ਕੇ ਚੱਲੀਏ ਵੀ ਕਿੰਨਾ ਕੁ ਪਾ ਦੂਗੀ ਇਹ?
ਬਾਈ, ਚਾਲੀ ਕਿਲੋ ਦਊ ਆਰਾਮ ਨਾਲ,
ਠੀਕ ਹੈ ਵੀ ਚਾਲੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਆਪਾਂ ਚਾਲੀ ਕਿਲੋ ਪਾਲ ਚਵਾ ਲਵਾਂਗੇ ਇੱਥੇ
ਠੀਕ ਹੈ, ਉਹ ਅਗਲੇ ਦੀ ਸੇਵਾ ਤੇ ਡਿਪੈਂਡ ਆ ਹਨਾ।
ਬਾਈ, ਬਰੀਡ ਦੇ ਫੇਸ ਤੇ ਕੁਆਲਿਟੀ ਦੇ ਇਹਦੀ
ਤੇ ਇਹਦਾ ਆਪਾਂ ਰੇਟ ਕੀ ਰੱਖਿਆ ਹੈਗਾ?
ਬਾਈ ਡੇਢ ਲੱਖ ਚੋਂ ਮਾਨਤਾ ਨਹੀਂ ਹੋਊਗਾ।
ਡੇਢ ਲੱਖ ਜੋ ਮੌਕੇ ਤੇ ਮਾਣ ਤਾਣ ਆਪਾਂ ਬੱਚੀ ਜੋ ਕਰ ਦਾਂਗੇ ਹਨਾ।
ਹਾਂਜੀ,
ਠੀਕ ਹੈ ਵੀ ਕਹਿੰਦਾ ਵਾ ਚਾਹੇ ਚੋਲੇ ਮਸ਼ੀਨੀ ਚਾਹੇ ਹੱਥੀ, ਥਣ ਸੋਹਣਾ ਕੱਢੂਗੀ ਬੱਚੀ।
ਨਹੀਂ ਥਾਣ ਹੱਥ ਦੀ ਚਵਾਈ ਵਾਲਾ ਵੀਰੇ।
ਠੀਕ ਹੈ, ਲੈ ਚਲੋ। ਸੋ ਵੀਰੋ ਬੈਠ ਦੇਖੋ ਵੀ ਦੋ ਚਾਰ ਦਿਨ ਮੇਰੇ ਹਿਸਾਬ ਨਾਲ ਕੱਢ ਸਕਦੀ ਆ। ਫੇਸ ਬਿਊਟੀ ਤੇ ਬਾਕੀ ਵੱਡੀ ਬੁੱਢੀ ਬਹੁਤ ਆ, ਕੋਈ ਵੀਰ ਛੋਟੀ ਨਾ ਮੰਨੇ। ਤੇ ਮੂੰਹੋਂ ਦੋ ਦੰਦ ਕਨਫਰਮ ਆ ਜਮਾ।
ਹਾਂਜੀ ਵੀਰੇ, ਦੋ ਦੰਦ ਤੋਂ ਵੱਧ ਨਾ ਹੋਊਗੀ
ਠੀਕ ਹੈ, ਦੋ ਦੰਦ ਕਨਫਰਮ ਆ ਜਮਾ। ਸੋ ਦੇਖੋ ਕੈਮਰੇ 'ਚ ਕਵਰ ਕਰਨੀ ਔਖੀ ਹੋਈ ਪਈ ਆ।
ਬਾਈ, ਦੇਖ ਲੈ ਮੈਂ ਨਹੀਂ ਦੇਖਦਾ ਬੈਠ ਤੇ ਅੱਗੇ
ਸੋ ਜਮਾ ਦੇਖੋ ਵੀਰ ਦਾ ਮੂੰਹ ਹੀ ਦਿੰਦਾ ਕੱਲਾ ਪਹਿਲੇ ਪਾਸੇ। ਬਸ ਠੀਕ ਆ ਵੀਰੇ, ਲੈ ਆ। ਸੋ ਬਹੁਤ ਚੰਗੀ ਬਰੀਡ ਦੇ ਵਿੱਚ ਆ, ਬਿਊਟੀ ਦੇ ਵਿੱਚ ਆ, ਸ਼ਾਈਨਿੰਗ ਵਗੈਰਾ ਬੱਚੀ ਦੇ ਉੱਪਰ ਪੂਰੀ ਫੁੱਲ ਆ। ਪਹਿਲਾ ਸੂਆ ਪਲੂਣ, ਦੋ ਦੰਦ ਬੱਚੀ ਸੂਰੀ ਆ, ਡੇਢ ਲੱਖ ਰੁਪਏ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਅੱਗੇ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਸੂਈ ਵੀ ਬੱਚੀ ਦੇਖੀ ਜਾਂਦੇ ਆ, ਕਿਹੜਾ ਸੂਆ ਜੀ ਇਹ?
ਵੀਰੇ। ਮਾਲਕਾਂ ਨੇ ਤਾਂ ਕਿਹਾ ਸੀ ਪਹਿਲਾਂ, ਇਹ ਆਪਾਂ ਲਿਆਂਦੀਆਂ ਹੋਈਆਂ।
ਠੀਕ ਹੈ, ਇਹ ਦੋ ਲਿਆਂਦੀ ਆ ਵੀ ਦੂਜਾ ਸੂਆ ਮੰਨ ਕੇ ਲੈ ਲੈ।
ਦੂਜਾ ਆਪਾਂ ਦੂਜਾ ਮੰਨ ਕੇ ਲਈ ਵੀਰੇ।
ਬੱਚਾ ਆ ਗਿਆ ਪਿੱਛੇ ਬੱਚੀ ਹਨਾ।
ਬੱਚੀਆਂ ਬਹੁਤ ਜ਼ਿਆਦੀਆਂ ਟੌਪ ਦੀਆਂ, ਫੁੱਲ ਬਰੀਡ ਦੀਆਂ
ਠੀਕ ਹੈ, ਆਪਾਂ ਨਾਮ ਵਗੈਰਾ ਪੁੱਛਿਆ ਕਿ ਨਹੀਂ ਪੁੱਛੇ?
ਵੀਰੇ। ਡੈਨਮਾਰਕ ਦੀ ਆ, ਪਤਾ ਨਹੀਂ ਚਾਲੀ ਇੱਕ ਸੌ ਵੀਹ ਦੀ, ਪਤਾ ਨਹੀਂ ਮੈਨੂੰ ਚਾਲੀ ਇੱਕ ਸੌ ਵੀਹ ਦੀ ਆ, ਪਤਾ ਨਹੀਂ ਬੱਤੀ ਦੀ ਆ, ਮੈਂ ਭੁੱਲ ਗਿਆ ਮੈਂ ਤਾਂ, ਹੈ ਡੈਨਮਾਰਕ ਦੀ।
ਠੀਕ ਹੈ, ਠੀਕ ਹੈ। ਤੇ ਇਹਨੂੰ ਕਿੰਨਵਾਂ ਦਿਨ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਵੀਰੇ ਅੱਜ ਤੀਜਾ ਦਿਨ ਆ।
ਦੁੱਧ ਕਿੰਨਾ ਕਾ ਸਟਾਰਟਿੰਗ?
ਦੁੱਧ ਮੇਰੇ ਹਿਸਾਬ ਨਾਲ ਪੱਚੀ ਕਿਲੋ ਤੋਂ ਸਟਾਰਟਿੰਗ ਹੋਊ, ਚੌਵੀ।
ਕਿ ਕਹਿਣ ਦਾ ਭਾਵ ਆ ਵੀ ਬਾਈ ਤੇਈ ਦੀ ਸਟਾਰਟਿੰਗ ਇਹਨੇ ਬੈਠ ਨੇ ਕਰੀ ਆ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਆਪਾਂ ਇਹਦੀ ਕਰਨੀ ਆ, ਹਨਾ?
ਦੋ ਟਾਈਮ ਤਿੰਨ ਟਾਈਮ ਇੱਥੇ ਚਵਾ ਕੇ ਦਊਂਗਾ ਮੈਂ। ਦੋ ਟਾਈਮ ਤਿੰਨ ਟਾਈਮ ਚੋ ਕੇ ਸਾਈ ਪਾ ਦੇਵੇ ਮੈਨੂੰ, ਗਾਂ ਰੋਕ ਦੇਵੇ, ਤਿੰਨ ਟਾਈਮ ਚੋ ਕੇ ਜਾਵੇ ਵੈੜ।
ਠੀਕ ਹੈ, ਠੀਕ ਹੈ। ਤੇ ਇਹਦਾ ਆਪਾਂ ਪੀਕ ਲੈਵਲ ਕਿੰਨਾ ਕੁ ਮੰਨ ਸਕਦੇ ਆ?
ਤੀਹ ਕਿਲੋ ਆਰਾਮ ਨਾਲ ਦਊਗੀਆਂ ਸਾਰੀਆਂ, ਤੀਹ ਤੀਹ ਕਿਲੋ ਸਮਝ ਲਓ, ਉਹਦੀ ਚਾਲੀ ਕਿਲੋ ਨਾ ਸਮਝੇ ਭਾਵੇਂ ਤੀਹ ਤੀਹ ਕਿਲੋ ਸਮਝ ਲਵੇ ਸਾਰੀਆਂ ਜਿਹਨੇ ਵੀ ਲੈਣੀਆਂ।
ਠੀਕ ਹੈ, ਧੋਰੀ ਬਾਹਰ ਨੂੰ ਦੋ ਨੰਬਰ ਵਾਲੀ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਸੂਈ ਸਵਾਈ ਆ, ਦੂਜਾ ਸੂਆ ਤੇ ਮਗਰ ਆ ਗਈ ਇਹਦੇ ਬੱਛੀ, ਤੇ ਕੱਦ ਕਾਠ ਵਗੈਰਾ ਚੰਗਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ।
ਹਾਂਜੀ, ਲੰਮੀਆਂ ਵੀ ਬਹੁਤ ਆ ਵੀਰੇ, ਕੱਦ ਤਾਂ ਹੈਗਾ ਹੈਗਾ, ਲੰਮੀਆਂ ਬਹੁਤ ਆ।
ਠੀਕ ਆ, ਬੇਲ ਬੂਲ ਬਹਿੜਾਂ ਦੇ ਉੱਪਰ ਬਿਊਟੀ ਵਗੈਰਾ ਬਹੁਤ ਜ਼ਿਆਦਾ ਹੈ ਕੋਈ ਵੀ।
ਬਾਕੀ ਹੱਥ ਥਣ ਥਣ ਜਿਹੜੇ ਹੱਥ ਦੀ ਚਵਾਈ ਵਾਲੇ ਆ।
ਠੀਕ ਹੈ, ਹੱਥੀ ਚਵਾਈ ਕਰ ਲੇ ਚਾਹੇ ਬੰਦਾ ਮਸ਼ੀਨੀ ਚਵਾਈ ਕਰ ਲੇ, ਹਨਾ?
ਹਾਂਜੀ ਵੀਰੇ,
ਦੋਨੇ ਟਾਈਪ ਦਾ ਵਹਿੜ ਦੇ ਕਹਿੰਦਾ ਭਾਵ ਥਣ ਲੱਗਿਆ ਵਾ ਜਮਾ।
ਬਾਕੀ ਕੰਪੈਕਟ ਆਰਡਰ ਵਾਲੀਆਂ ਵੀਰੇ,
ਠੀਕ ਹੈ, ਕਹਿੰਦਾ ਭਾਵ ਤੀਹ ਕਿਲੋ ਦਾ ਵਹਿੜ ਦਮ ਰੱਖਦੀ ਆ ਦੁੱਧ ਦੇਣ ਦਾ।
ਰੱਖਦੀਆਂ ਰੱਖਦੀਆਂ।
ਠੀਕ ਹੈ, ਚੋਣ ਚਵਾ ਇੱਕ ਨੰਬਰ ਆ।
ਮੈਂ ਕਿਹਾ ਪੋਲੀ ਧਾਰ ਆ,
ਠੀਕ ਹੈ, ਤੋਰ ਦੇ ਮਾੜਾ ਜਿਹਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਚੈੱਕ ਕਰੋ, ਲੈਗ ਸਕੋਰ ਵਗੈਰਾ ਸੋਹਣਾ ਸਾਫ ਸੁਥਰਾ, ਤੇ ਮੇਨ ਗੱਲ ਰਾਜੀ ਸਮਿਆ ਬਣੀਆਂ, ਛੋਟੀਆਂ ਕਿਸੇ ਪਾਸਿਓਂ ਨਹੀਂ, ਫੁੱਲ ਬੇਲ ਵਗੈਰਾ, ਤੇ ਕਹਿੰਦਾ ਚੰਗੀ ਬਿਊਟੀ ਦੇ ਵਿੱਚ ਆਪਣੇ ਘਰੇ।
ਮੇਰੇ ਕੱਦ ਤੋਂ ਅੰਦਾਜ਼ਾ ਲਾ ਲੈਣਾ ਵੀਰੇ, ਲੰਮੀਆਂ ਵੀ ਬਹੁਤ ਆ, ਵੱਡੀਆਂ ਤਾਂ ਹੈਗੀਆਂ ਹੈਗੀਆਂ।
ਸੋ ਜਿਹੜਾ ਵੀਰੇ ਵਹਿੜਾ ਲੈ ਕੇ ਜਾਓ, ਕਹਿੰਦੇ ਬਾ ਤਿੰਨ ਚੀਜ਼ਾਂ
ਮੈਂ ਕਿਹਾ ਫੇਲ ਨਹੀਂ ਹੁੰਦਾ ਵੀਰੇ।
ਤਿੰਨ ਚੀਜ਼ਾਂ ਜਾਣਗੇ, ਦੁੱਧ ਤੇ ਦੋ ਵਹਿੜਾ ਜਾਣਗੇ ਜਮਾਂ।
ਬੱਚੀਆਂ ਬਹੁਤ ਟੌਪ ਦੀਆਂ ਬਰੀਡ ਦੀਆਂ, ਆਉਣ ਵਾਲਾ ਸਮਾਂ ਦੋ ਦੋ ਢਾਈ ਢਾਈ ਲੱਖ ਦੀ ਵੈੜ ਵਿਕਣੀ, ਹਜੇ ਵੀ ਵਿਕਦੀ ਹੈ ਨਾਰਮਲ ਵੈੜ।
ਸੋ ਮਗਰ ਠੀਕ ਹੈ, ਸੋ ਪਤਲੀ ਸਕਿਨ ਦੇ ਵਿੱਚ ਆ ਗਈ, ਪਸਲੀਆਂ ਵਗੈਰਾ ਬੈਠਦੇ ਸੋਹਣੀਆਂ ਦਿਖਾਈ ਦਿੰਦੀਆਂ, ਚੰਗੇ ਦੁੱਧ ਵਾਲਾ ਪੀਸ ਆ ਜਮਾਂ। ਸੋ ਫੇਸ ਬਿਊਟੀ ਵਗੈਰਾ ਚੈੱਕ ਕਰੋ, ਕੰਨ ਵਗੈਰਾ, ਜਾਤ ਵਗੈਰਾ, ਤੇ ਥਣ ਸੋਹਣਾ ਦੇਖੋ ਜਮਾਂ, ਚਾਰੇ ਥਣ ਨਿਕਲਵੇਂ, ਪਸਲੀਆਂ ਬੈਠਦੇ ਦੀਂਦੀਆਂ ਹੈਗੀਆਂ ਜਮਾਂ, ਪਤਲੀ ਚਮੜੀ ਦੇ ਵਿੱਚ ਆ ਗਈ।
ਹਾਂਜੀ ਵੀਰੇ, ਹਾਂਜੀ
ਸ਼ਾਮ ਦਾ ਟਾਈਮ ਆ, ਚਵਾਈ ਹੁਣ ਇਹਨਾਂ ਦੀ ਹੋਣੀ ਆ, ਉਸ ਹਿਸਾਬ ਨਾਲ ਤੁਸੀਂ ਗੈਸ ਕਰ ਸਕਦੇ ਹੋ। ਅੱਗੇ ਵੀਰੇ ਤੀਜਾ ਨੰਬਰ ਇਹਦੇ ਆਪਾਂ ਬੱਚੀ ਦੇਖੀ ਨੇ, ਕਿਹੜਾ ਸੂਆ ਸੂਈ ਆ?
ਵੀਰੇ, ਇਹ ਪਹਿਲਾ ਸੂਆ।
ਠੀਕ ਹੈ, ਪਹਿਲਾ ਸੂਆ ਸੂਈ ਆ, ਹਨਾ?
ਹਾਂਜੀ,
ਤੇ ਇਹਨੂੰ ਕਿੰਨਵਾਂ ਦਿਨ ਹੋਇਆ ਸੂਈ ਨੂੰ?
ਦੂਜਾ ਦਿਨ ਆ ਬਾਈ।
ਠੀਕ ਹੈ, ਦੂਜਾ ਦਿਨ ਹੋਇਆ ਇਹਨੂੰ ਸੂਈ ਨੂੰ। ਇਹਦੇ ਮਗਰ ਹੀ ਬੱਚੀ ਆ ਗਈ ਬੜੀ ਪਿਆਰੀ, ਹਨਾ?
ਹਾਂਜੀ ਹਾਂਜੀ
ਸੋ ਬੱਚੀਆਂ ਦੋਨਾਂ ਮਗਰ ਹੀ ਪਿਆਰੀਆਂ, ਹਨਾ?
ਹਾਂਜੀ
ਇਹਨੇ ਦੁੱਧ ਕਿੰਨਾ ਕੁ ਸਟਾਰਟਿੰਗ ਕਰਿਆ ਹੈਗਾ?
ਵੀਰੇ, ਆਪਾਂ ਖਾਲੀ ਨਹੀਂ ਕੀਤੀ, ਤੀਹ ਕਿਲੋ ਆਰਾਮ ਨਾਲ ਦਊਗੀ ਬੱਚੀ ਦੁੱਧ।
ਠੀਕ ਹੈ, ਕਹਿੰਦੇ ਬਹੁਤ ਤੀਹ ਕਿਲੋ ਹੀ ਮੰਨ ਕੇ ਬੰਦਾ ਇਹਨੂੰ ਪਰਚੇਸ ਕਰ ਲੇ, ਹਨਾ?
ਹਾਂਜੀ ਹਾਂਜੀ,
ਤੇ ਬਾਕੀ ਮਿਲਕ ਮੇਨ ਵਗੈਰਾ ਤੇ ਥਣ ਫੋਰ ਬਾਈ ਫੋਰ।
ਬਹੁਤ ਵੇਨਸ ਆ ਲੇਵੇ, ਸਾਰੀਆਂ ਦੇ ਵੇਨਸ ਬਹੁਤ ਆ।
ਠੀਕ ਹੈ, ਤੇ ਚੋਣ ਚਵਾ ਇੱਕ ਨੰਬਰ ਆ।
ਹਾਂਜੀ ਹਾਂਜੀ ਵੀਰੇ।
ਤੋਰਿਓ ਬਾਹਰ ਨੂੰ। ਸੋ ਵੀਰੋ, ਤੀਜੇ ਨੰਬਰ ਵਾਲੇ ਵਹਿੜ ਤੁਸੀਂ ਦੇਖ ਸਕਦੇ ਹੋ, ਪਲੂਣ ਪਹਿਲਾ ਸੂਆ, ਇਹ ਵੀ ਸੂਈ ਸਵਾਈ ਆ ਜਮਾ, ਇਹਦੇ ਮਗਰ ਵੀ ਬੱਚੀ ਆ ਗਈ ਜਮਾ, ਤੇ ਦਿਨ ਇਹਨੂੰ ਅੱਜ ਦੂਜਾ ਤੀਜਾ ਹੀ ਜਾਣਾ ਵੀਰੇ ਸੂਈ ਨੂੰ।
ਹਾਂਜੀ, ਦੂਜਾ ਵੀਰੇ,
ਠੀਕ ਹੈ, ਤੇ ਜੇਰ ਵਗੈਰਾ ਕੰਮ ਡਨ ਆ ਜਮਾ।
ਜੇਰ ਦੀ ਗਰੰਟੀ ਹੋਊਗੀ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਤੇ ਥਣ ਚਾਰੇ ਨਿਖਣਵੇਂ ਹੱਥੀ ਚਵਾਈ ਵਾਲੇ, ਤੇ ਮੋਹਰੀ ਦੀ ਅਕਲ ਘਣ ਕਰਦੀ ਆ, ਹਨਾ?
ਸੋ ਵੀਰੋ, ਲੇਵਾ ਲੂਵਾ ਦੇਖੋ, ਸੋਹਣਾ ਸਾਫ ਸੁਥਰਾ ਤੇ ਦੋਨਾਂ ਮਗਰ ਬੱਚੀਆਂ। ਕਹਿੰਦੇ ਬਾਬੂ ਤੀਹ ਲੀਟਰ ਦੁੱਧ ਦੀ ਕਪੈਸਿਟੀ ਮੰਨ ਕੇ ਜਿਹੜਾ।
ਇਹਦੇ ਮਗਰ ਚਿੱਟੀ ਵੱਛੀ ਆ ਵੀਰੇ, ਬਹੁਤ ਟੌਪ ਦੀ, A B S ਦੇ ਟੀਕੇ ਦੀ ਆ।
ਠੀਕ ਹੈ ਵੀਰੋ, ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ ਤੇ ਬਾਕੀ ਜਿਹੜੇ ਦੋਨੇ ਬੱਚੇ ਆ ਮਗਰ ਬੱਚੀਆਂ ਫੀਮੇਲ ਕਾਫ ਤੇ ਨਜ਼ਾਰੇਦਾਰ ਚੀਜ਼ਾਂ ਜਮਾਂ। ਦੋ ਦਿਖਾਤੀਆਂ ਸੂਈਆਂ ਸਵਾਈਆਂ, ਇੱਕ ਦਿਖਾਤੀ ਆਪਾਂ ਗੱਬਣ ਦੋ ਦੰਦ। ਪਿੰਡ ਪੜਾਲ ਦੋਨਾਂ, ਜ਼ਿਲ੍ਹਾ ਕਪੂਰਥਲਾ ਵੀਰ ਦਾ। ਤਿੰਨਾਂ ਵੈੜਾਂ ਦੇ ਵਿੱਚੋਂ ਕੋਈ ਵੀ ਵੈੜ ਤੁਹਾਡੇ ਪਸੰਦ ਹੋਵੇ, ਖਰੀਦਦਾਰੀ ਕਰ ਸਕਦੇ ਹੋ। ਨੰਬਰ ਵੀਰੇ ਇੱਕ ਵਾਰੀ ਫੇਰ ਬੋਲ ਜੀ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸੋ ਵੀਡੀਓ ਠੀਕ ਹੈ,
ਬਾਕੀ ਬਾਈ ਜਿੰਨਾ ਦੁੱਧ ਕਹਿਤਾ ਨਾ ਹੋਊਗਾ, ਤਿੰਨ ਟਾਈਮ ਚਾਰ ਟਾਈਮ ਚੋ ਕੇ, ਆਪ ਚੋ ਕੇ ਲੈ ਕੇ ਜਾਣਾ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।